ਸੂਬੇ ਅੰਦਰ ਆਏ ਦਿਨ ਹੀ ਗੋਲੀਆਂ ਚੱਲਣ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ। ਅਜਿਹੀ ਇੱਕ ਘਟਨਾ ਦੇਖਣ ਨੂੰ ਮਿਲੀ ਆ, ਜਦੋਂ ਕਿ ਬਲੈਕ ਥਾਰ ਦੇ ਵਿੱਚੋਂ ਤਾੜ-ਤਾੜ ਗੋਲੀਆਂ ਚੱਲੀਆਂ। ਮਾਮਲਾ ਪੁਰਾਣੀ ਰੰਜਿਸ਼ ਦਾ ਆਇਆ, ਜਿੱਥੇ ਕਿ ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਸਾਂਗੜੇ ਦੇ ਆੜਤੀ ਮਸਾ ਸਿੰਘ, ਜੋ ਕਿ ਖਿਆਲੇ ਪਿੰਡ ਤੋਂ ਸ਼ਹਿਰ ਆ ਰਿਹਾ ਸੀ, ਮੌਕੇ ਦੇ ਉੱਤੇ ਇੱਕ ਚੱਲਦੀ ਹੋਈ ਥਾਰ ਗੱਡੀ ਦੇ ਵਿੱਚੋਂ ਕੁਝ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਮਸਾ ਸਿੰਘ ਨਾਮਕ ਆੜਤੀ ਦੀ ਜਾਨ ਮਸਾ ਮਸਾ ਬਚੀ ਹੈ। ਇਸ ਸੰਬੰਧੀ ਆੜਤੀ ਮਸਾ ਸਿੰਘ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ।
ਰੋਲ।
ਹਾਂਜੀ ਵੀਰ ਜੀ, ਕੀ ਨਾਂ ਜੀ?
ਮੱਸਾ ਸਿੰਘ ਨਾਮ ਜੀ ਮੇਰਾ।
ਕਿਹੜਾ ਪਿੰਡ ਜੀ?
ਮੇਰਾ ਪਿੰਡ ਸਾਰੰਗੜਾ ਜੀ।
ਕੀ ਗੱਲ ਹੋਈ ਅੱਜ?
ਮੈਂ ਇੱਧਰੋਂ ਖਿਆਲੇ ਗਾਹਕਾਂ ਦਾ ਹਿਸਾਬ ਕਰਨ ਡਿਆ, ਹਿਸਾਬ ਕਰਕੇ ਤੇ ਮੈਂ ਦਿਲਬਾਗ ਸਿੰਘ ਤੇ ਬੈਠਾ ਰਿਹਾ ਘਰ, ਤੇ ਮੁੜ ਕੇ ਉੱਥੇ ਰੋਟੀ ਰਾਟੀ ਖਾ ਕੇ ਰਿਹਾ ਰਾਤ ਨੂੰ, ਤੇ ਮੈਂ ਸ਼ਹਿਰ ਨੂੰ ਜਾਣ ਡਿਆ ਤੇ ਅੱਗੋਂ ਮੈਨੂੰ ਗੱਡੀ ਨੇ ਲਾਈਟਾਂ ਜਿਹੀਆਂ ਮਾਰ ਕੇ ਤੇ ਅੱਗੇ ਗੱਡੀ ਕੀਤੀ ਤੇ ਮੈਂ ਰਾਹ ਦੇਣ ਲੱਗਾ ਤੇ ਉਹਨਾਂ ਨੇ ਗੱਡੀ ਗੱਡੀ ਕਰਕੇ ਤੇ ਉਤਰੇ ਦਵਾ ਦੇ ਦੋ ਜਣੇ, ਕੁਲਦੀਪ ਸਿੰਘ ਤੇ ਉਹਦਾ ਬੇਟਾ, ਤੇ ਉਹਨਾਂ ਉਤਰਦਿਆਂ ਸਾਰੀ ਮਾਰ ਗੋਲੀ ਉੜਿਆ ਤੇ ਗੋਲੀਆਂ ਮਾ- ਉਹਨੇ ਦੋ ਗੋਲੀਆਂ ਮਾਰੀਆਂ, ਮੈਂ ਬਾਰੀ ਖੋਲ ਕੇ ਭੱਜ ਗਿਆ ਕਣਕਾਂ ਦੇ ਵਿੱਚ ਦੀ। ਮੈਂ ਮੁੜ ਕੇ ਰੌਲਾ ਰੂਲਾ ਪਾਉਂਦੇ ਰਹੇ, ਮਗਰੋਂ ਵੀ ਗੋਲੀਆਂ ਚਲਾਈਆਂ ਮੇਰੇ ਮਗਰ ਵੀ, ਥੋੜੀ ਦੂਰ ਤੱਕ ਇੱਕ ਜਣਾ ਆਇਆ ਮੇਰੇ ਮਗਰ, ਮੈਨੂੰ ਪਤਾ ਲੱਗਾ ਖੜਾਕ ਤੋਂ ਹੀ ਪਤਾ ਲੱਗਦਾ ਭੱਜਾ ਮੇਰੇ ਮਗਰ, ਤੇ ਸ਼ਰਾਬੀ ਜ਼ਿਆਦੇ ਕਰਕੇ ਮੈਂ ਬਚਾਅ ਹੋ ਗਿਆ ਮੇਰਾ।
ਗੋਲੀ ਵੱਜੀ ਕਿੱਥੇ ਆ ਗਈ?
ਗੋਲੀਆਂ ਮੇਰੀ ਗੱਡੀ ਨੂੰ ਵੱਜੀਆਂ ਜੀ, ਅਗਲੇ ਬੁੰਡ ਤੇ ਵੱਜੀਆਂ, ਸਭ ਦੇ ਸ਼ੀਸ਼ੇ ਦੇ ਉੱਤੇ।
ਰੰਜਿਸ਼ ਕੀ ਤੁਹਾਡੀ ਉਹਨਾਂ ਨਾਲ?
ਪੁਰਾਣੇ ਸੱਤ ਅੱਠ ਸਾਲ ਦਾ ਇਹ ਪੈਸਾ ਪੂਆਂ ਦਾ ਮੇਰੇ ਨਾਲ ਰਗੜਾ ਝਗੜਾ ਸੀ। ਮੈਂ ਆੜਤ ਕਰਦਾ ਤੇ ਇਹਨਾਂ ਉਦੋਂ ਆੜਤ ਨਹੀਂ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਮੁੜ ਕੇ ਆੜਤ ਕਰ ਲਈ ਤੇ ਮੇਰੇ ਨਾਲ ਉਦੋਂ ਖਟਪੜੀ ਜੀ ਰੱਖਦੇ, ਪਤਾ ਨਹੀਂ ਕੀ ਇਹਨਾਂ ਦੇ ਅੰਦਰ ਸੀ। ਮੈਂ ਇਹ ਵਰਤਦਾ ਵੀ ਨਹੀਂ, ਜਾਂਦਾ ਵੀ ਨਹੀਂ ਇਹਨਾਂ ਦੇ।
ਤੁਹਾਡੀ ਰਿਸ਼ਤੇਦਾਰੀ ਵੀ ਹੈਗੀ ਹੈ?
ਮੇਰੇ ਲੱਗਦੇ ਸਹੁਰੇ ਦੇ, ਪਰ ਮੈਂ ਇਹਨਾਂ ਦੇ ਬਹੁਤ ਦੋ ਦੋ ਸਾਲ, ਤਿੰਨ ਤਿੰਨ ਸਾਲ ਦੂਜਿਆਂ ਘਰਾਂ 'ਚ ਵੀ ਨਹੀਂ ਡਰਦਾ ਜਾਂਦਾ ਵੀ ਇਹ ਮਤਲਬ ਮੇਰੇ ਨਾਲ ਖਹਿਬਾਜੀ ਨਾ ਚੱਲੇ।
ਕਿੰਨੇ ਕੁ ਫਾਇਰ ਕੱਢੇ ਇਹਨਾਂ ਨੇ?
ਇਹਨਾਂ ਮੇਰੇ ਸਾਹਮਣੇ ਤੇ ਦੋ ਇੱਥੇ ਵੱਜੇ ਤੇ ਦੋ ਕੁ ਮਗਰ ਤਿੰਨ ਕੱਢੇ ਨੇ, ਬਾਕੀ ਮੁੜ ਕੇ ਅੱਗੇ ਪਤਾ ਨਹੀਂ ਮੈਨੂੰ ਕਿੰਨੇ ਕੱਢਦੇ ਰਹੇ ਕੀ ਨਹੀਂ।
ਪਤਾ ਲੱਗਾ ਕਿਹੜਾ ਹਥਿਆਰ ਹੈ?
ਜੋ ਮੈਂ ਭਾਜਨ ਨਹੀਂ, ਮੈਨੂੰ ਹਥਿਆਰ ਦਾ ਕੋਈ ਪਤਾ ਨਹੀਂ ਲੱਗਾ।
ਤੇ ਤੁਸੀਂ ਗੱਡੀ ਦੇ ਵਿੱਚ ਇਕੱਲੇ ਸੀ?
ਮੈਂ ਇਕੱਲਾ ਗੱਡੀ 'ਚ।
ਉਹ ਕਿੰਨੇ ਜਾਣੇ?
ਉਹ ਉਤਰੇ ਦੋ ਜਣੇ, ਮੈਨੂੰ ਗੱਡੀ ਬਾਰੇ ਨਹੀਂ ਪਤਾ ਵਿੱਚ ਗੱਡੀ 'ਚ ਕੋਈ ਹੈਗਾ ਕਿ ਨਹੀਂ ਹੈਗਾ।
ਕਿਹੜੀ ਗੱਡੀ ਹੈਗੀ ਇਹਨਾਂ ਕੋਲ?
ਥਾਰ ਗੱਡੀ ਕਾਲੇ ਰੰਗ ਦੀ।
ਤੇ ਟਾਈਮ ਕਿੰਨੇ ਵਜੇ ਦਾ ਰਾਤ ਦਾ?
ਇੱਥੇ ਹੋਣਾ ਪੌਣੇ ਨੌ, ਦਸ, ਸਵਾ ਦਸ ਇੱਥੇ ਗੇੜ ਗੇੜ, ਮੈਨੂੰ ਪੂਰਾ ਟਾਈਮ ਨਹੀਂ ਵੇਖਿਆ ਮੈਂ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਨੁਕਸਾਨ ਤੁਹਾਨੂੰ ਪਤਾ ਮੈਨੂੰ ਮਾਰ ਹੀ ਦੇਣ ਲੱਗੇ, ਮੈਂ ਤੇ ਆਪਣੇ ਮੇਰੇ ਦੂਜਾ ਜਨਮ ਹੋਇਆ ਮੇਰਾ, ਹੋਰ ਮੇਰਾ ਕੀ ਨੁਕਸਾਨ ਹੋਣਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਆ- ਪੁਲਿਸ ਰਾਤ ਗਈ ਆ, ਇਹ ਤੇ ਪੁਲਿਸ ਨੂੰ ਹੁਣ ਪਤਾ ਹੋਊ ਜੀ ਵੀ ਕ- ਰਾਤ ਗਿਆ ਸੱਚੋ ਵੀ ਮੌਕੇ ਤੇ ਗਿਆ, ਸਾਰਾ ਕੁਝ ਵੇਖ ਕੇ ਆ। ਮੈਂ ਨਹੀਂ ਪਹਿਲਾਂ ਲੱਗ ਗਿਆ, ਬਾਅਦ ਚ ਹੀ ਮੈਂ ਉਹ ਲਾਗੇ ਡੇਰੇ ਵਾਲਿਆਂ ਨੇ ਮੈਨੂੰ ਖੜ ਕੇ ਚਾਹ ਚੂ ਪਈ ਆ। ਆਹ ਲੀੜਾ ਉਹਨਾਂ ਦੀ ਆ, ਲੋਈ ਲੂਈ ਰਾਤ ਦੀ ਉਹਨਾਂ ਮੈਨੂੰ ਦਿੱਤੀ ਆ।
ਤੇ ਕੀ ਮੰਗ ਕਰਦੇ?
ਮੈਂ ਤਾਂ ਮੰਗਦਾ ਇਨਸਾਫ ਹੋਣਾ ਚਾਹੀਦਾ, ਮੇਰੇ ਨਾਲ ਧੱਕਾ ਹੋਇਆ, ਮਾਰ ਦੇਣ ਲੱਗੇ ਮੈਨੂੰ ਤੇ ਮੈਂ ਤੇ ਵਧੀਆ ਨਾਲ ਬਚ ਗਿਆ, ਦੂਜਾ ਜਨਮ ਹੋਇਆ ਮੇਰਾ।
ਨਹੀਂ ਹੋਇਆ ਜੇ?
ਮੈਂ ਪੁੱਛਿਆ ਨਹੀਂ ਜੀ, ਐਸਐਚਓ ਸਾਹਿਬ ਨੂੰ ਪਤਾ ਉਹ ਪਰਚਾ ਹੋਇਆ ਕਿ ਨਹੀਂ, ਮੈਂ ਪੁੱਛਿਆ ਨਹੀਂ ਜੀ।
ਕਿੰਨੇ ਕੁ ਪੈਸਿਆਂ ਦਾ ਲੈਣ ਦੇਣ ਤੁਹਾਡਾ?
ਪੈਸਿਆਂ ਦੇ ਚਲੋ ਉਹ ਲ- ਵੱਖਰਾ ਹਿਸਾਬ ਦਾ ਕਿਤਾਬਾਂ 'ਚ ਥੋੜ੍ਹੇ ਬਲੇ ਇੱਧਰ ਉੱਧਰ ਦੇ ਕਈ ਨੇ ਸਾਨੂੰ ਅੱਸੀ ਹਜ਼ਾਰ ਇੱਕ ਸੀ, ਇਸ ਤਰ੍ਹਾਂ ਕਰਕੇ ਇਹਨਾਂ ਮਤਲਬ ਬੇਈਮਾਨ ਹੋ ਕੇ ਪਹਿਲਾਂ ਆਂਦੇ ਦੇਣਾ ਤਾਂ ਮੁੜ ਕੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ।
ਵੀ ਖਤਰਾ ਬੰਦਾ ਕੋਲ?
ਮੈਨੂੰ ਤੇ ਚ- ਅਜੇ ਵੀ ਖਤਰਾ ਜੀ, ਅੱਜ ਵੀ ਜੇ ਫੜਿਆ ਨਾ ਗਿਆ ਤੇ ਮੈਨੂੰ ਤੇ ਖਤਰਾ, ਇਹਨੇ ਮੈਨੂੰ ਗੋਲੀਆਂ ਮਾਰੀਆਂ ਜਿਸ ਤਰ੍ਹਾਂ ਉਹ ਲੱਗਾ ਮੇਰੇ ਖੱਤੇ ਪਿਆ ਮੈਨੂੰ ਅੱਜ ਵੀ।
ਪਹਿਲੇ ਵੀ ਕਦੇ ਝਗੜਾ ਆਇਆ ਤੁਹਾਡਾ ਇਹਨਾਂ ਨਾਲ?
ਹਾਂਜੀ, ਤੂੰ ਤੂੰ ਮੈਂ ਇੱਕ ਦੋ ਵਾਰਾਂ ਮਾਰਿਆ, ਮੈਂ ਘੇਰ ਮਾਰ ਕੇ ਨਿਕਲ ਜਾਂਦਾ ਰਿਹਾ।
ਪਹਿਲਾਂ ਕੋਈ ਗੱਲਬਾਤ ਹੋਈ ਤੁਹਾਡੀ ਇਹਨਾਂ ਨਾਲ?
ਘੇਰਨ ਪੈਂਦੇ ਮੈਨੂੰ ਰਹਿ ਤੇ ਮੈਂ ਨਿਕਲ ਜਾਂਦਾ ਰਿਹਾ।
ਠੀਕ।
ਹਾਂ, ਮੈਂ ਮੰਗ ਕਰਦਾ ਵੀ ਮੇਰਾ ਇਨਸਾਫ ਹੋਇਆ ਜਾਵੇ। ਜੇ ਨਾ ਇਹਨਾਂ ਦੋ ਗੋਲੀਆਂ ਮਾਰੀਆਂ, ਮੈਂ ਤਾਂ ਵਧੀ ਨਾ ਬਚ ਗਿਆ, ਨਹੀਂ ਤੇ ਮੇਰੀ ਤਾਂ ਮੌਤ ਹੋਈ ਹੋਈ ਗਈ ਹਿਸਾਬ ਨਾਲ। ਦੂਜੇ ਜਨਮ 'ਚ ਮੈਂ ਤਾਂ ਬਚਿਆ, ਇਹਨਾਂ ਲੋਕਾਂ ਦੀ ਕੋਈ ਅਸਰ ਨਹੀਂ ਰਹੀ।
ਹੋਰ ਬਰਾਮਦ ਹੋਏ ਪੁਲਿਸ ਨੂੰ ਜੀ?
ਪੁਲਿਸ ਨੇ ਫੜ ਲਏ ਖੋਲ, ਪੁਲਿਸ ਨੇ ਫੜਿਆ ਸੀ ਮੇਰੇ ਸਾਹਮਣੇ।
ਉਹ ਮੋਟਰਸਾਈਕਲ
ਹਾਂ, ਬਾ ਇਹ ਇਹ ਅਜੇ ਵੀ ਖਤਰਾ, ਜੇ ਨਹੀਂ ਪੇਸ਼ ਹੁੰਦਾ, ਜੇ ਨਹੀਂ ਪੁਲਿਸ ਫੜਦੀ ਤੇ ਇਹਨੇ ਮੈਨੂੰ ਫੇਰ ਮਾਰ ਦੇਣੀਆਂ ਗੋਲੀਆਂ। ਇਹ ਆ ਕੇ ਮਾਰ।
ਹਾਂਜੀ ਸਰ, ਕੀ ਮਾਮਲਾ ਜਿਹੜਾ ਖਿਆਲੇ ਗੋਲੀ ਚੱਲੀ ਹੈ ਜੀ?
ਉਹ ਰਾਤੀ ਕੰਪਲੇਂਟ ਆਈ ਸੀ ਇੱਕ ਸੌ ਬਾਰਾਂ ਤੇ ਕੋਈ ਗੋਲੀ ਚੱਲੀ ਆ। ਉੱਥੇ ਮੌਕੇ ਤੇ ਗਏ ਸੀ ਰਾਤੀ ਤੇ ਹੁਣ ਉੱਥੋਂ ਹੋ ਕੇ ਆਏ ਆ। ਬੰਦਾ ਇੱਕ ਕਾਬੂ ਕਰ ਲਿਆ, ਕੁਲਦੀਪ ਸਿੰਘ ਆ ਜੀ ਤੇ ਉਹਦਾ ਮੁੰਡਾ ਉਹਦਾ ਦੋਵਾਂ ਦਾ।
ਛਾਪੇਮਾਰੀ ਕੀਤੀ ਜਾ ਰਹੀ ਹੈ?
ਹਾਂ, ਛਾਪੇਮਾਰੀ ਕੀਤੀ ਜਾ ਰਹੀ ਹੈ, ਬਾਕੀ ਅਜੇ ਤਫਤੀਸ਼ ਚੱਲ ਰਹੀ ਹੈ, ਉਹ ਤੋਂ ਬਾਅਦ ਚ ਪਤਾ ਲੱਗੂਗਾ ਸਾਰੀ ਗੱਲ।
ਕਿੰਨੇ ਕੁ ਫਾਇਰ ਹੋਏ ਜੀ?
ਫੈਰ ਹੋ ਜੇ ਕਲੀਅਰ ਨਹੀਂ ਉਹਨਾਂ ਉਹਦਾ, ਗੋਲੀਆਂ ਤਾਂ ਗੱਡੀ ਦੇ ਵਿੱਚ ਦੋ ਹੀ ਲੱਗੀਆਂ, ਬਾਕੀ ਬਾਅਦ ਚ ਕਲੀਅਰ ਹੋਊਗਾ ਹੋਰ।
ਤੁਹਾਡੇ ਵੱਲੋਂ ਕਾਰਵਾਈ ਕੋਈ ਪਰਚਾ ਪੁਰਚਾ ਦਰਜ ਕੀਤਾ ਗਿਆ?
ਤੇ ਮਾ ਮਾ।
ਹਾਂ, ਪਰਚਾ ਦਰਜ ਰਾਤੀ ਕਰਤਾ ਹੈ, ਹੁਣ ਬਸ ਚੱਲ ਰਹੀ ਹੈ ਤਫਤੀਸ਼।
ਤੁਸੀਂ ਸੁਣਿਆ ਪੀੜਤ ਮਸਾ ਸਿੰਘ ਦੀ ਜ਼ੁਬਾਨੀ, ਜਿਸ ਦੀ ਮਸਾ ਮਸਾ ਜਾਨ ਬਚੀ ਆ, ਤੇ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਕਿਹੋ ਜਿਹੀ ਕਾਰਵਾਈ ਕਰ ਰਹੀ ਆ, ਪੁਲਿਸ ਦਾ ਕੀ ਕਹਿਣਾ, ਆਖਰ ਕਦੋਂ ਤੱਕ ਉਹ ਸ਼ਰੇਆਮ ਗੋਲੀਆਂ ਚਲਾਉਣ ਵਾਲੇ ਪੁਲਿਸ ਦੇ ਅੜਿੱਕੇ ਆਉਣ। ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਦਿਨ ਦਿਹਾੜੇ ਸ਼ਰੇਆਮ ਇਸ ਤਰੀਕੇ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ, ਜਦੋਂ ਕਿ ਗੱਡੀਆਂ ਦੇ ਵਿੱਚੋਂ ਗੋਲੀਆਂ ਚੱਲਦੀਆਂ ਨੇ ਜਾਂ ਗੱਡੀਆਂ ਦੇ ਉੱਤੇ ਗੋਲੀਆਂ ਚੱਲਦੀਆਂ ਨੇ, ਵਿਅਕਤੀਆਂ ਦੇ ਉੱਤੇ ਗੋਲੀਆਂ ਚੱਲਦੀਆਂ ਨੇ। ਸ਼ਰੇਆਮ ਇਸ ਤਰੀਕੇ ਦੇ ਨਾਲ ਗੋਲੀਆਂ ਚੱਲਣ ਦੀਆਂ ਘਟਨਾ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ, ਘਟਨਾਵਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ, ਪਰ ਆਖਰਕਾਰ ਕਾਨੂੰਨ ਵਿਵਸਥਾ ਦੇ ਉੱਤੇ ਸਵਾਲ ਖੜੇ ਹੋਣੇ ਤਾਂ ਲਾਜ਼ਮੀ ਨੇ ਕਿ ਆਖਰ ਗੋਲੀਆਂ ਚਲਾਉਣ ਵਾਲਿਆਂ ਨੂੰ ਕਿਸੇ ਕਾਨੂੰਨ ਦਾ ਡਰ ਨਹੀਂ ਹੈ, ਕਿਸੇ ਦਾ ਭੈ ਨਹੀਂ ਹੈ, ਆਪਣੀ ਜ਼ਿੰਦਗੀ ਦਾ ਡਰ ਨਹੀਂ ਹੈ, ਆਪਣੇ ਫਿਊਚਰ ਦਾ ਡਰ ਨਹੀਂ ਹੈ। ਕਾਨੂੰਨ ਵਿਵਸਥਾ ਦੇ ਉੱਤੇ ਸਵਾਲੀਆ ਨਿਸ਼ਾਨ ਤਾਂ ਖੜੇ ਹੋਣੇ ਲਾਜ਼ਮੀ ਨੇ। ਖੈਰ, ਇਸ ਮਾਮਲੇ ਦੇ ਵਿੱਚ ਕਦੋਂ ਤੱਕ ਗੋਲੀਆਂ ਚਲਾਉਣ